ਆ ਤਾਂ ਧੁੱਪ ਵੀ ਬੜੀ ਚੜ ਗਈ, ਸਵੇਰ ਦੇ ਜਵਾਕ ਵੀ ਭੁੱਖੇ ਬੈਠੇ ਹੋਣੇ। ਆ ਤਾਂ ਕੋਈ ਵੀ ਨਹੀਂ ਹੈ। ਉਹ ਘਰੇ ਜਾ ਕੇ ਆਉਂਦੀ, ਗੇਟ ਖੁੱਲੀ ਆ। ਆ ਘਰ ਵੇਖਦੀ ਆ ਜੇ ਕੋਈ ਹੋਇਆ। ਬੇ ਸਰਦਾਰਾ ਹੈ ਘਰੇ?
ਉਹ ਕਿਹੜੀ ਐ?
ਹਾਂ ਹਾਂ ਘਰੀਆਂ।
ਓਏ ਘਰੇ ਆ ਜਾ, ਗਾਹੀਂ ਆ ਜਾ, ਇੱਥੇ ਕਿਹੜਾ ਡੋਲੇ ਬੈਠੇ ਐ।
ਬੇ ਸਰਦਾਰਾ ਆਟਾ ਹੀ ਪਾ ਦੇ ਜਾਂ ਰੋਟੀ ਦੇ ਦੇ, ਦੁੱਧ ਹੋਣਾ ਚਾਹ ਪਾ ਦੇ।
ਓਏ ਆਟਾ ਪਾ ਦਾਂਗੇ। ਕੀ ਕੰਮ ਕਰਦੀ ਹੁੰਨੀ ਐ?
ਕੰਮ ਤਾਂ ਮੈਂ ਕੀ ਕਰਨਾ ਸੀ, ਮੰਗ ਕੇ ਖਾਣੇ ਆਗਾ।
ਅੱਛਾ, ਟਾਈਮ ਪਾਸ ਹੁੰਦਾ ਨਹੀਂ, ਅੱਜ ਕੱਲ ਮਹਿੰਗਾਈਆਂ ਵਾਲੀਆਂ ਹੋ ਗਈਆਂ।
ਹਾਂ, ਵਾਲੀਆਂ ਨੇ ਸਰਦਾਰਾ, ਮੇਰੇ ਬੱਚੇ ਭੁੱਖੇ ਨੇ ਤੜਕੇ ਦੇ।
ਅੱਛਾ,
ਕੋਈ ਦੁੱਧ ਹੋਣਾ ਦੁੱਧ ਦੇ ਦੇ, ਆਟਾ ਹੋਣਾ ਆਟਾ ਪਾ ਦੇ।
ਓਏ ਸਾਰਾ ਕੁਛ ਹੀ ਦੇ ਦਾਂਗੇ, ਸਾਡੇ ਵੀ ਪ੍ਰਮਾਤਮਾ ਨੇ ਬਹੁਤ ਕੁਛ ਦਿੱਤਾ ਹੈਗਾ। ਗੱਲ ਕਰ, ਇੱਕ ਘਾਟ ਮਾਰਦੀ ਐ।
ਕਾਹਦੀ ਘਾਟ ਮਾਰਤੀ?
ਓਏ ਤੇਰੇ ਕੋਲੇ ਕੀ ਦੁੱਖ ਰੋਣੇ ਆ ਕਹਿਲੇ ਨੇ, ਘਰ ਵਾਲੀ ਮਰ ਗਈ ਬਿਮਾਰੀ ਚ।
ਕਾਹਦੀ ਬਿਮਾਰੀ ਸੀ ਸਰਦਾਰਾ?
ਉਹ ਬਿਮਾਰੀ ਊਂ ਨਾ ਪਿੱਤੇ ਚ ਇੱਕ ਤਾਂ ਪਥਰੀ ਸੀ ਸਾਲੀ ਦੇ, ਇੱਕ ਦਮਾ ਹੁੰਦਾ ਸੀ।
ਹਾਂ, ਬਹੁਤ ਮਾੜੀ ਹੋਈ ਸਰਦਾਰਾ।
ਹੋਰ ਹੁਣ ਕੀ ਕਰੀਏ ਦੱਸ?
ਕੋਈ ਜਵਾਕ ਨਹੀਂ ਹੈਗਾ ਸਰਦਾਰਾ ਤੇਰੇ?
ਜਵਾਕ ਕਿੱਥੇ ਹੋਇਆ ਸਹੁਰਾ, ਹੋਈ ਨਹੀਂ ਕੋਈ ਜਵਾਕ ਹਜੇ। ਹੁਣ ਜ਼ਿੰਦਗੀ ਆਪਦੀ ਵੀ ਬਰਬਾਦ ਹੋ ਗਈ। ਮੈਂ ਤੈਨੂੰ ਇਹੀ ਕਹਿਣਾ, ਇੱਥੇ ਹੀ ਰਹਿ ਜਾ ਮੇਰੇ ਕੋਲੇ।
ਕਿਆ ਕਹਿਣਾ ਨਾ ਵੀ ਸਰਦਾਰਾ, ਲੋਕ ਕੀ ਗੱਲਾਂ ਬਣਾਉਣਗੇ।
ਓਏ ਗੱਲਾਂ ਬਣਾਈ ਜਾਣੇ ਉਹਨੇ ਬਣਾਉਣਗੇ।
ਮੇਰੇ ਵੀ ਚਾਰ ਜਵਾਕ ਨੇ, ਮੈਂ ਉਹਨਾਂ ਨੂੰ ਕਿੱਥੇ ਰੱਖੂੰਗੀ?
ਓਏ ਸਾਡਾ ਵੀ ਪੁੰਨ ਖੱਟ ਲੈ।
ਵੀ ਤੇਰਾ ਪੁੰਨ ਕਾਹਦਾ ਖੱਟਣਾ, ਤੂੰ ਵਿਆਹ ਕਰਵਾ ਲੈ, ਇੰਨਾ ਸੋਹਣਾ ਹੈ ਸਰਦਾਰਾ, ਤੇਰਾ ਵਿਆਹ ਹੋ ਜਾਊਗਾ।
ਓਏ ਵਿਆਹ ਕਿੱਥੇ ਜਾਂਦਾ, ਤੂੰ ਬਣ ਜਾ ਵਿਚੋਲਣ।
ਕੋਈ ਨਾ ਮੈਂ ਵੇਖ ਲੂੰਗੀ ਕੋਈ ਕੁੜੀ ਹੋਰ।
ਓਏ ਦੇਖ ਤਾਂ ਲਵੇਂਗੀ, ਨਾਲੇ ਰੋਟੀ।
ਹਾਂ
ਮੇਰੀ ਗੱਲ ਸੁਣ, ਨਜ਼ਾਰੇ ਲਵੇਂਗੀ ਇੱਥੇ ਜੇ ਮੇਰੇ ਕੋਲੇ ਆ ਜੇ।
ਹਾਂ ਨਾ ਸਰਦਾਰਾ, ਪਿੰਡ ਚ ਲੋਕ ਗੱਲਾਂ ਬਹੁਤ ਬਣਾਉਣਗੇ, ਘਰੋਂ ਪਿੰਡ ਚੋਂ ਕੱਢ ਦੇਣਗੇ ਮੈਨੂੰ।
ਐਡੀ ਵੱਡੀ ਕੋਠੀ। ਓਏ ਪਿੰਡ ਚੋਂ ਕੌਣ ਕੱਢ ਦੂਗਾ?
ਬਥੇਰੇ ਲੋਕ ਆ ਕੱਢਣ ਵਾਲੇ।
ਮੰਗਣ ਨਾਲ ਤਾਂ ਠੀਕ ਐ।
ਉਹ ਤਾਂ ਤੇਰੀ ਗੱਲ ਠੀਕ ਆ ਸਰਦਾਰਾ।
ਫੇਰ
ਮੇਰੇ ਵੀ ਚਾਰ ਜਵਾਕ ਨੇ, ਚਾਰ ਜਵਾਕ ਰੱਖ ਲੇਗਾ?
ਓਏ ਇੱਥੇ ਕਾਹਤੋਂ ਬੈਠੀ ਐ, ਅੰਦਰ ਆ ਜਾ, ਉੱਥੇ ਬਹਿ ਕੇ ਗੱਲ ਕਰਦੇ ਆ।
ਹਾਂ ਚੱਲ ਸਰਦਾਰਾ।
ਲੈ ਕਹਿੰਦੇ ਛੂਟ ਵੀ ਕਾਲਾ ਪਾਇਆ। ਓਏ ਇਹਨਾਂ ਨੇ ਵਿਚਾਰੀਆਂ ਨੇ ਕੀ ਕਰਨਾ, ਟਾਈਮ ਮਾੜੇ ਆ ਗਏ ਅੱਜ ਕੱਲ, ਕਲਯੁੱਗ ਆ ਗਿਆ।
ਤੇ ਆ ਸਰਦਾਰਾ, ਮੈਂ ਘਰ ਜਾਣਾ, ਮੇਰੇ ਜਵਾਕ ਭੁੱਖੇ ਬੈਠੇ ਆ।
ਓਏ ਬਾਗ ਜੀ, ਮੈਂ ਆ ਇੱਥੇ ਬਹਿ ਜਾ ਮੰਜੇ ਤੇ ਧਰਨੇ।
ਹੁਣ ਸੁਣਾ ਤੇਰੀ ਕਬੀਲਦਾਰੀ, ਤੇਰੇ ਘਰ ਵਾਲਾ ਕੀ ਕਰਦਾ?
ਸਰਦਾਰਾ, ਮੇਰੇ ਘਰ ਆਏ ਨੇ, ਕਿਆ ਕਰਨਾ, ਨਸ਼ਾ ਹੀ ਪੱਤਾ ਕਰਦਾ ਏ, ਰੋਜ਼ ਕੁੱਟਦਾ ਏ।
ਅੱਛਾ, ਨਸ਼ਾ ਕਰਦਾ ਸਾਲਾ।
ਹੋਰ।
ਤੇਰੀ ਤਾਂ ਜਵਾਨੀ ਰੁਲ ਗਈ ਸਹੁਰੀਏ।
ਮੇਰੀ ਤਾਂ ਜਵਾਨੀ ਰੋਲਤੀ ਸਰਦਾਰਾ।
ਹੈਂ, ਆਹੀ ਤਾਂ ਗੱਲ ਮੈਂ ਕਰਦਾ, ਤੇਰੀ ਤਾਂ ਸਾਰੀ ਜਵਾਨੀ ਰੋਲਤੀ ਉਹਨੇ, ਜਮੀ ਨਹੀਂ ਕਰਦਾ ਕੁਛ।
ਕੁਛ ਨਹੀਂ ਕਰਦਾ, ਘਰੇ ਪੈਸੇ ਵੀ ਨਹੀਂ ਦਿੰਦਾ ਹੈਗਾ, ਕੁਛ ਵੀ ਨਹੀਂ ਲੈ ਕੇ ਦਿੰਦਾ। ਮੰਗ ਤੰਗ ਕੇ ਜਵਾਕਾਂ ਦਾ ਢਿੱਡ ਭਰਦੀ ਹੈ ਸਰਦਾਰਾ।
ਅੱਛਾ। ਓਏ ਹੋਰ ਕੀ ਕਰੇ ਸਹੁਰੀਏ, ਇਹ ਵੀ ਟਾਈਮ ਤਾਂ ਟਪਾਉਣਾ ਹੀ ਪੈਂਦਾ ਹੈਂ।
ਉਹ ਤਾਂ ਗੱਲ ਹੈ ਸਰਦਾਰਾ।
ਹੁਣ ਤੂੰ ਕਿੰਨਾ ਕੁ ਚਿਰ ਕਰੀ ਜਾਏਂਗੀ ਜੇ ਉਹ ਤੇਰੇ ਨਾਲ ਹੱਥ ਵਟਾਵੇ ਸਾਲਾ?
ਚੱਲ ਸਰਦਾਰਾ, ਛੇਤੀ ਕਰ, ਮੈਨੂੰ ਆਟਾ ਕੋਟਾ ਪਾ ਤੇ ਮੈਂ ਜਾਵਾਂ।
ਓਏ ਆਟਾ ਤਾਂ ਪਾ ਦੂੰ, ਮੇਰਾ ਵੀ ਕਾ ਪੁੰਨ ਖੱਟ ਲੈ।
ਤੇਰਾ ਕੀ ਪੁੰਨ ਕੱਟਣਾ ਸਰਦਾਰਾ?
ਓਏ ਆਹੀ ਐ ਰੋਟੀ ਟੁੱਕ ਪਕਾਉਣਾ ਹੈ, ਪਕਾ ਦੇ ਦੋ, ਨਾਲੇ ਤੂੰ ਖਾ ਲਈ ਨਾਲੇ ਕੈਲਾ ਖਾ ਲੂ।
ਚੱਲ ਠੀਕ ਹੈ, ਮੈਂ ਲਾਉਣੀ ਆ, ਤੂੰ ਬੈਠ।
ਬਣਾ ਕੇ ਨਾ ਲੈ ਕੇ ਲਿਆ, ਆਪਣੇ ਘਰੇ ਤਾਂ ਬੌਣ ਗਿਆ ਓਏ, ਘਰ ਵੀ ਟੈਂ ਟੈਂ ਕਰਨ ਲੱਗ ਗਿਆ ਕਹਿ ਲਿਆ। ਓਏ ਕਿਸਮਤ ਹੀ ਤੇਜ਼ ਐ ਕਹਿ ਲਿਆ ਤੇਰੀ। ਲੈ ਹੁਣ ਲੈ ਰੋਟੀਆਂ ਖਾਊਗੀ ਨਾਲੇ ਖਵਾਊਗੀ। ਵਧੀਆ ਸਹੁਰੀ ਹੋਈ ਫਿਰਦੀ, ਇਹਦੇ ਨਾਲ ਟਾਂਕਾ ਫਿੱਟ ਕਰਦੇ ਆ ਜੇ ਕਰਵਾਊਗੀ ਤਾਂ, ਐਵੇਂ ਤਾਂ ਲੋਟ ਨਹੀਂ ਆਉਣਾ। ਇਹਨੂੰ ਲੂਣ ਮਿਰਚ ਵੀ ਦੱਸਦਾ ਵੀ ਦਾਲ ਨੂੰ ਓਏ ਵਧੀਆ ਬਣਾ ਲਈ।
ਵਧੀਆ ਦਾ ਬਣਾ ਲੂੰ ਸਰਦਾਰਾ, ਕੋਈ ਟੈਨਸ਼ਨ ਨਾ ਕਰ।
ਹਾਂ, ਆਪਾਂ ਦੋਨੇ ਹੀ ਖਾਵਾਂਗੇ ਬਹਿ ਕੇ।
ਠੀਕ ਆ, ਠੀਕ ਆ। ਤੇ ਸਮਾਨ ਕਿੱਥੇ ਸਰਦਾਰਾ?
ਹਾਂ। ਹੈਂ?
ਸਮਾਨ?
ਓਏ ਇੱਥੇ ਡੱਬੇ 'ਚ ਪਿਆ ਹੂੰ, ਚੈੱਕ ਕਰ ਲੈ ਸਮਾਰ ਕੇ। ਲੈ ਕਹਿ ਲਿਆ, ਕੰਮ ਬਣ ਗਿਆ, ਨਜ਼ਾਰੇ ਲੁੱਟੇਗਾ ਜੇ ਇਹਨੂੰ ਬਰਿਆਲੇ ਹੱਥ ਧਰਾ ਲੈ। ਚੱਲ ਗੱਲ ਕਰਦਾ ਮੈਂ ਇਹਦੇ ਨਾਲ, ਸਹੁਰੀ ਨਾਲ। ਹੁਣੀ ਆਉਂਗੀ ਪੁੱਛਣਾ, ਚੱਲ ਪੁੱਛਦੇ ਆ। ਓਏ ਮੈਂ ਤੈਨੂੰ ਇਹੀ ਕਹਿਣਾ, ਇੱਥੇ ਹੀ ਰਹਿ ਜਾ ਤੂੰ ਅੱਜ ਦੀ ਰਾਤ।
ਨਾ ਵੇ ਸਰਦਾਰਾ, ਮੇਰੇ ਜਵਾਕ ਭੁੱਖੇ ਨੇ, ਮੇਰੇ ਘਰ ਵਾਲਾ ਵੀ ਮੰਗ ਰਹੀ ਆ ਜਾਊਗਾ ਫਿਰ।
ਓਏ ਜਵਾਕਾਂ ਨੂੰ ਇੱਥੇ ਹੀ ਲਿਆਈ।
ਕੋਈ ਨਾ, ਦੇਖਾਂਗੇ, ਲੈ ਰੋਟੀ ਖਾ ਲੈ।
ਓਏ ਆ ਜਾ ਫਿਰ, ਕਮਰੇ 'ਚ ਹੀ ਵਗ ਚੱਲਦੇ ਆ।
ਚੱਲ ਜਿੱਥੇ ਖਾਣੀ ਹੈ ਬਹਿ ਕੇ ਖਾ ਲੈ, ਛੇਤੀ ਕਰ, ਮੈਂ ਪਾਣੀ ਲਿਆਈ ਆਈ।
ਓਏ ਆ ਜਾ, ਆ ਜਾ, ਪਾਣੀ ਪੂਣੀ ਲਿਆ, ਇੰਦਰੀ ਵਗ ਚੱਲਦੇ ਆ। ਹਾਂ, ਚੱਲ ਇੱਥੇ ਹੀ ਬਹਿ ਜਾਂਗੇ, ਦੋਨੇ ਖਾਵਾਂਗੇ ਅੱਜ। ਓਏ ਚੱਲ ਮੈਂ ਹੱਥ ਧੋਇਆ ਵਾਂ, ਭੁੱਲ ਗਿਆ।
ਤਾਂ ਮੈਨੂੰ ਧੋਇਆ।
ਤੂੰ ਚੱਲ ਅੰਦਰ, ਮੈਂ ਆ ਗਿਆ।
ਆ ਗਈ।
ਮੇਰੀ ਗੱਲ ਸੁਣ, ਰੋਟੀ ਖਵਾ ਲਾਂਗੇ ਨਾਲੇ ਨਾਲੇ ਕਹਿ ਲਿਆ ਕੀ ਪਤਾ ਕੰਮ ਬਣ ਜੇ। ਜੇ ਕੰਮ ਬਣ ਗਿਆ ਕਹਿ ਲਿਆ, ਤੂੰ ਤਾਂ ਸੁਰਗਾਂ ਨੂੰ ਵਗ ਜੇਗਾ। ਚੱਲ ਮੈਂ ਹੱਥ ਧੋਣਾ ਮਾੜੇ ਜਿਹੇ, ਫੇਰ ਕਰਨਾ ਗੱਲ।
ਜਾਏਗਾ
ਲੈ ਬਣ ਗਿਆ, ਧੋਲੇ ਹੱਥ।
ਵੇ ਆ ਜਾ ਵੇ ਸਰਦਾਰਾ ਛੇਤੀ, ਮੈਂ ਘਰ ਜਾਣਾਗਾ।
ਓਏ ਆ ਗਿਆ, ਕਾਹਲਗਾ ਤੂੰ ਕਰਦੀ ਐ, ਕੰਮ ਤਾਂ ਮਸਾਂ ਬਣਿਆ ਹਜੇ।
ਤੇ ਕੰਮ ਕੁੰਮ ਕੀ, ਮੈਂ ਘਰੇ ਜਾਣਾਗਾ।
ਲੈ ਮੈਂ ਖਵਾਵਾਂ ਤੈਨੂੰ।
ਲੈ ਫੜ ਤੂੰ ਰੋ- ਰੋਟੀ ਖਾ ਲੈ ਤੂੰ, ਕੋਈ ਗੱਲ ਨਹੀਂ, ਮੈਂ ਤਾਂ ਆਪੇ ਖਾ ਲੂੰਗੀ, ਤੂੰ ਖਾ ਲੈ।
ਓਏ ਖਾ ਲੈ ਕੈਲਾ, ਕੇ ਨਾ ਮੁਰਕੀਆਂ ਪੂਏ।
ਨਹੀਂ ਨਹੀਂ ਕੋਈ ਹਾਂ,
ਲੈ ਇੱਕ ਮੁਰਕੀ ਖਾ ਲੈ। ਇਹੇ ਜਿਹੇ ਨਜ਼ਾਰੇ ਕਦੇ ਤੈਨੂੰ ਦਿਉ ਘਰ ਵਾਲਾ?
ਇਹੋ ਜਿਹੇ ਨਜ਼ਾਰੇ ਤਾਂ ਕਦੇ ਦਿੱਤੇ ਨਹੀਂ ਉਹਨੇ।
ਫੇਰ ਕੈਲੀ ਦੀ
ਉਹ ਤਾਂ ਨਸ਼ੇ ਨਾਲ ਹੀ ਰੱਜ ਕੇ ਪੈ ਜਾਂਦਾਗਾ।
ਪਿਆ ਰਹਿੰਦਾ, ਤੇਰੀ ਕਿਸਮਤ ਬਦਲ ਜੂਗੀ।
ਕੋਈ ਗੱਲ ਨਹੀਂ, ਤੂੰ ਰੋਟੀ ਖਾ, ਠੀਕ ਹੈ।
ਓਏ ਰੋਟੀ ਦਾ ਖਾਣਾ ਨੇ ਸੋਹਣੀਏ, ਪਾਣੀ ਡੁੱਲ ਗਿਆ, ਪਾਣੀ ਲਿਆ ਹੋਰ।
ਲੈ ਪਾਣੀ ਵੀ ਡੋਲਤਾ, ਪਾਣੀ ਮੈਂ ਲਿਆਉਣੀ ਆ, ਠੀਕ ਹੈ, ਤੂੰ ਰੋਟੀ ਖਾ ਲੈ।
ਐ ਹਾਂ, ਬਣ ਗਈ ਕਹਿ ਲਿਆ, ਮੂੰਹ 'ਚ ਵੀ ਬੁਰਕੀਆਂ ਪੈਣ ਲੱਗ ਗਈਆਂ। ਕੰਮ ਤਾਂ ਬਣਿਆ ਪਿਆ, ਨਾਲੇ ਟਾਂਕਾ ਫਿੱਟ ਕਰ ਲੈ ਹੁਣ ਇਹਦੇ ਨਾਲ, ਨਜ਼ਾਰੇ ਦੇ ਦੂੰਗੀ। ਲੈ ਕੰਮ ਬਣਾ ਦਾਨੇ ਆ ਫਿਰ, ਪੁੱਛਦਾ ਇਹਨੂੰ ਜੇ ਹੱਥ ਧਰਾਊਗੀ ਸਹੁਰੀ। ਓ ਲਿਆ ਪਾਣੀ।
ਲੈ ਪਾਣੀ ਸਰਦਾਰਾ।
ਓਏ ਲਿਆ, ਮੇਰੀ ਤਾਂ ਭੁੱਖੀ ਮਰ ਗਈ।
ਬਸ ਖਾ ਲਈ, ਠੀਕ ਹੈ।
ਹੋਰ ਤੈਨੂੰ ਦੇਖ ਕੇ ਭੁੱਖੇ ਮਰ ਗਈ ਸੋਹਣੀਏ। ਮੈਂ ਤੈਨੂੰ ਐ ਕਹਿਣਾ, ਕਣਕ ਲੈ ਕੇ ਜਾਏਂਗੀ ਕਿ ਕੀ ਲੈ ਕੇ ਜਾਏਂਗੀ?
ਹਾਂ, ਜਿਹੜਾ ਕੁਛ ਹੈਗਾ ਤੂੰ ਦੇ ਦੇ, ਕਣਕ ਦੇ ਦੇ ਜੇ ਕਣਕ ਆ।
ਕਣਕ ਬਦਲੇ ਇੱਕ ਕੰਮ ਵੀ ਕਰਨਾ ਪਊ ਮੇਰਾ।
ਕਿਆ ਕਰਨਾ ਪਊ ਸਰਦਾਰਾ?
ਉਹ ਤੈਨੂੰ ਮੈਂ ਦੱਸੂ, ਤੂੰ ਰਹਿਮਣਾ ਵੀ ਕੰਮ ਕਰ ਦੇਂਗੀ ਕੈਲੇ ਦਾ?
ਚੱਲ ਠੀਕ ਆ, ਤੂੰ ਮੈਨੂੰ ਕਣਕ ਪਾ ਦੀ ਤੇ ਮੈਨੂੰ ਕੁਛ ਪੈਸੇ ਵੀ ਦੇ ਦੀ, ਮੈਂ ਕੱਪੜਾ ਲੀੜਾ ਲਿਆ ਦੂੰ ਜਵਾਕਾਂ ਨੂੰ।
ਓਏ ਕੰਪਨੇ ਤੈਨੂੰ ਵਧੀਆ ਸਮਿਆ ਕੇ ਦੇਊਂਗਾ, ਰਾਜ ਕਰੇਂਗੀ ਰਾਜ।
ਠੀਕ ਹੈ, ਠੀਕ ਹੈ, ਹਾਂ ਹਾਂ ਠੀਕ ਹੈ।
ਹੈਂ, ਕਰ ਦੇਂਗੀ ਕੰਮ? ਲੈ ਫਿਰ ਕਹਿ ਲਿਆ, ਕੰਮ ਤਾਂ ਬਣਿਆ ਪਿਆ, ਚੱਕ ਨੇ ਝੋਕਾ। ਮੈਂ ਕਰਦਾ ਇਹਨੂੰ ਦਿਨਾ ਰੁਪਈਏ, ਐ ਨੀ ਲੋਟ ਆਉਣਾ, ਨਾਲੇ ਇਹ ਖੁਸ਼ ਹੋ ਜੂਗੀ ਸਹੁਰੀ।
ਕੋਈ ਆਪ ਨਾ ਜਾਵੇ। ਵੇ ਆ ਜਾ ਵੇ ਸਰਦਾਰਾ,
ਓਏ ਆਉਣਾ।
ਤੂੰ ਤਾਂ ਬਾਹਲਾ ਟਾਈਮ ਲਾਈ ਜਾਨਾ।
ਓਏ ਟਾਈਮ ਕਿੱਥੇ ਲਾਉਣਾ, ਬਹਿ ਜਾ ਬਹਿ ਜਾ, ਹੋ ਜੂਗੀ।
ਧੁੱਪ ਚੜੀ ਪਈ ਆ, ਮੈਂ ਜਾਣਾ ਵੀ ਆ।
ਓਏ ਧੁੱਪ ਏਸੀ ਲਾ ਲਾਂਗੇ ਅੰਦਰ,
ਜਦ ਏਸੀ ਲਾਏਂਗੇ, ਦੇਖੀ ਏਸੀ ਤਾਂ ਹੈ ਵੀ ਨਹੀਂ।
ਉਹ ਏਸੀ ਲਾ ਕੇ ਨਜ਼ਾਰੇ ਆਉਣਗੇ।
ਬੋਲ ਕਿੰਨੇ ਲਏਂਗੀ?
ਦੇ ਦੇ ਦਸ ਹਜ਼ਾਰ ਰੁਪਇਆ।
ਦਸ ਲਏਂਗੀ?
ਹੂੰ।
ਚੱਲ ਦਸ ਲੈ ਲੈ।
ਦਸ ਦੇ ਦੇ।
ਓਏ ਦਸ ਲੈ ਲੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਆ ਗਿਣ ਲੈ ਥੁੱਕ ਲਾ ਕੇ। ਸੌਰੀ ਰਾਜ ਕਰੇਗੀ ਕੈਲੇ ਨਾਲ। ਆ ਜਾ ਇੱਥੇ। ਬਹੁਤ ਹੈ, ਬਹੁਤ ਹੈ, ਵਾਧੂ ਹੈ।
ਠੀਕ ਹੈ ਸਰਦਾਰਾ। ਵਾਧੂ ਨੇ। ਕੋਈ ਗੱਲ ਨਹੀਂ, ਵਾਧੂ ਨੇ।
ਉਹ ਬਸ ਕੈਲੇ ਨੂੰ ਖੁਸ਼ ਰੱਖਿਆ ਕਰ, ਭੁੱਲ ਜਾਏਗੀ ਕਿਸੇ ਨੂੰ ਹੋਰ।
ਕੋਈ ਗੱਲ ਨਹੀਂ ਸਰਦਾਰਾ। ਠੀਕ ਹੈ, ਹੁਣ ਮੈਂ ਜਾਣਾ।
ਓਏ ਜਾਣਾ ਕਿੱਥੇ ਆ, ਇਹ ਤਾਂ ਕਰੀ ਕੁਛ ਨੀ ਸੌਰੀ ਜਾਣ।
ਚੱਲ ਫਿਰ ਤੂੰ ਜਾ, ਉਹ ਗੇਟ ਲਾਇਆ, ਵਗ ਜਾ।
ਉਹ ਮੈਂ ਗੇਟ ਲਾਇਆ ਵਾ, ਤੂੰ ਤਿਆਰ ਹੋ।
ਹਾਂ ਹਾਂ, ਗੇਟ ਲਾਇਆ, ਛੇਤੀ ਆ ਜੀ।
ਓਏ ਆ ਗਿਆ, ਬਾਹਲੀ ਗਾਲ ਕਰਦੀ ਆ ਹੁਣ। ਲੈ ਗੇਟ ਗੂਟ ਲਾ ਦੇ ਕਹਿ ਲਿਆ, ਕੋਈ ਆ ਵੀ ਨਾ ਜਾਵੇ। ਹੁਣ ਕਿੱਥੇ ਘਰ ਤੇ ਪਹਿਰੇ ਕੰਮ ਤਾਂ ਬਣਿਆ ਪਿਆ ਕਹਿ ਲਿਆ ਹੁਣ। ਹੈਂ ਲੈ ਕਹਿ ਲਿਆ, ਦੁਨੀਆ ਤੁਰੀ ਫਿਰਦੀ ਏ, ਅਗਲਾ ਆਖੂ ਅੰਦਰ ਕੌਣ ਹੈ? ਓਏ ਕਹਿ ਦਾਂਗੇ ਸਾਰੇ, ਇਹ ਤਾਂ ਵਿਚਾਰੀ ਆਟਾ ਉਟਾ ਲੈਣ ਆਈ ਹੈ। ਲੈ ਆ ਲੈ ਹੁਣ ਹੋ ਸੋਹਣੀਆਂ ਲੋਟੀਆਂ।
ਚਲ ਆ।